Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਮੇਰੇ ਨਾਲ ਮੇਰੀ ਅੰਮ੍ਰਿਤਸਰ ਤੋਂ ਜਿਹੜੀ ਟੀਮ ਆਈ ਹੈ ਔਰ ਉਹਦੇ ਨਾਲ ਨਾਲ ਮੈਂ ਸੁਰਜੀਤ ਜੀ ਦਾ, ਸਾਡੇ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਵੀ ਨੇ, ਇੰਚਾਰਜ ਵੀ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਉਹਨਾਂ ਦੇ ਨਾਲ ਆਈ ਹੋਈ ਮੇਰੀ ਜਿਹੜੀ ਸਾਰੀ ਟੀਮ ਹੈ, ਇਹਨਾਂ ਦੇ ਨਾਲ ਜਿਹੜੀ ਵੀ ਟੀਮ ਆਈ ਹੈ, ਉਹ ਮੈਂ ਇਕੱਲੇ ਇਕੱਲੇ ਦਾ ਬਹੁਤ ਬਹੁਤ ਧੰਨਵਾਦ ਹੈ। ਖਾਸ ਕਰ ਸਾਡੇ ਛੋਟੇ ਭਰਾ ਨਿਤਿਸ਼ ਪ੍ਰਭਾਕਰ, ਇਹਦੇ ਨਾਲ ਤੇ ਮੇਰੇ ਨਾਲ ਮੇਰੀ ਗੱਲਬਾਤ ਤਕਰੀਬਨ ਹੀ ਹੁੰਦੀ ਰਹਿੰਦੀ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਕੋਲ ਲਗਭਗ ਸਾਰੇ ਕਵਰ ਨੇ। ਪਿੰਡਾਂ ਦੇ ਵਿੱਚ ਵੀ ਸਾਡੀਆਂ ਟੀਮਾਂ ਬਣੀਆਂ ਨੇ, ਵਾਰਡਾਂ ਨੇ, ਵਾਰਡਾਂ ਦੇ ਵਿੱਚ ਵੀ ਸਾਰੀਆਂ ਟੀਮਾਂ ਬਣੀਆਂ ਨੇ। ਪਿੰਡਾਂ ਦੇ ਵਿੱਚ ਤੇ ਇਹ ਪੋਜੀਸ਼ਨ ਹੈ ਵੀ ਮਹਿਲਾ ਮੇਨ ਮਹਿਲਾ, ਯੂਥ ਤੇ ਮਿਨੋਰਟੀ ਸਾਡੇ ਕੋਲ ਪਿੰਡਾਂ ਦੇ ਵਿੱਚ ਚਾਰ ਚਾਰ ਟੀਮਾਂ ਬਣੀਆਂ ਹੋਈਆਂ ਨੇ। ਔਰ ਹਰ ਟੀਮ ਦੇ ਵਿੱਚ ਜੇ ਆਪਾਂ ਕੁਛ ਨਾ ਕਰੀਏ, ਮੈਂ ਤੁਹਾਨੂੰ ਘੱਟੋ ਘੱਟ ਦੱਸਣਗਾ ਵੀ ਟੀਮ ਹੀ ਆਪਾਂ ਪੂਰੀ ਕੀਤੀ ਹੋਵੇ ਵੀਹ ਵੀਹ ਬੰਦਿਆਂ ਦੀ, ਤਾਂ ਸਾਢੇ ਸੱਤ ਸੌ ਪਿੰਡ ਹੈ, ਜਿਹਦੇ ਵਿੱਚੋਂ ਛੇ ਸੌ ਤੋਂ ਉੱਪਰ ਸਾਡੇ ਕੋਲ ਕਵਰ ਹੈ। ਉਸੇ ਤਰ੍ਹਾਂ ਵਾਰਡਾਂ ਨੇ ਸਾਡੇ ਕੋਲ ਪਚਾਸੀ ਪਚਾਸੀ ਵਾਰਡਾਂ ਦੇ ਵਿੱਚ ਤਾਂ ਸਾਡੇ ਕੋਲ ਚਾਰੇ ਟੀਮਾਂ ਤਾਂ ਹੈਗੀਆਂ ਹੀ ਕਵਰ, ਨਾਲ ਹੋਰ ਵੀ ਬਹੁਤ ਜਨਤਾ ਸਾਡੇ ਨਾਲ ਜੁੜੀ ਹੋਈ ਹੈ। ਔਰ ਜੇ ਆਪਾਂ ਕੁਝ ਵੀ ਨਾ ਕਰੀਏ, ਛੇ ਸੌ ਜਾਂ ਸੱਤ ਸੌ ਬੰਦਾ, ਸੱਤ ਸੌ ਹੀ ਲਾ ਲਈਏ, ਛੇ ਸੌ ਹੀ ਲਾ ਲਈਏ, ਤੇ ਅੱਸੀ ਅੱਸੀ ਬੰਦੇ ਹੈਗੇ ਤੇ ਅੱਠ ਛੇ ਅੜਤਾਲੀ, ਅੜਤਾਲੀ ਹਜ਼ਾਰ ਬੰਦਾ, ਆਪਾਂ ਕੁਛ ਨਾ ਕਰੀਏ, ਚੌਵੀ ਹਜ਼ਾਰ ਹੀ ਲਾਈਏ ਤੇ ਦਸ ਦਸ ਵੋਟਾਂ ਵੀ ਸਾਡੇ ਕੋਲ।
ਜਿਹਨੂੰ ਹਾਈ ਕਮਾਂਡ ਨੇ ਐਮਪੀ ਵਾਸਤੇ ਚੁਣਿਆ ਵਾ ਤੇ ਅਸੀਂ ਦਿਨ ਰਾਤ ਚੌਵੀ ਘੰਟੇ ਪਰ ਫੁੱਲ ਸਾਹਿਬ ਨਾਲ ਖੜੇ ਆ। ਅਸੀਂ ਆਉਣ ਵਾਲੀ ਇਲੈਕਸ਼ਨ ਤੋਂ ਪਹਿਲਾਂ ਹੀ ਇੱਕ ਬਿਗਲ ਵਜਾ ਦਿੱਤਾ ਆਪਣੇ ਸਾਰੇ ਅੰਮ੍ਰਿਤਸਰ ਦੇ ਵਿੱਚ ਕਿ ਸਾਡਾ ਐਮਪੀ ਵਰਿੰਦਰ ਫੁੱਲ।
ਇਹ ਇਸ ਕਰਕੇ ਨਹੀਂ ਆ ਕਿ ਪ੍ਰਧਾਨ ਜੀ ਇਹ ਹਰ ਇੱਕ ਦੇ ਨਾਲ, ਚਾਹੇ ਕੋਈ ਵੀ ਪਾਰਟੀ ਦਾ ਇਹਨਾਂ ਕੋਲ ਪਹੁੰਚ ਜਾਂਦਾ, ਬੀਜੇਪੀ ਦਾ ਹੋਵੇ, ਅਕਾਲੀਆਂ ਦਾ ਹੋਵੇ, ਆਮ ਆਦਮੀ, ਕਿਸੇ ਵੀ ਪਾਰਟੀ ਦਾ ਇਹਨਾਂ ਕੋਲ ਕੋਈ ਚਲੇ ਜਾਂਦਾ ਨਾ, ਇਹਨਾਂ ਨੇ ਕੰਮ ਰੁਕਣ ਨਹੀਂ ਦੇਣਾ ਕਿ ਨਹੀਂ, ਪਹਿਲਾਂ ਇਨਸਾਨੀਅਤ, ਪਾਰਟੀ ਬਾਜੀ ਬਾਅਦ ਚ ਹੈ। ਇਹ ਇਹਨਾਂ ਦਾ ਸਭ ਤੋਂ ਵੱਡਾ ਮਹੱਤਵ ਹੈ ਸਾਡੇ ਵਰਿੰਦਰ ਫੁੱਲ ਜੀ ਦਾ। ਇਹਨਾਂ ਦੀਆਂ ਅਸੀਂ ਜਿੰਨਾ ਬੈਠਦੇ ਹਾਂ ਇਕੱਠੇ, ਗੱਲਾਂ ਸੁਣਦੇ ਹਾਂ, ਇਹਨਾਂ ਦੀਆਂ ਵਿਚਾਰ ਸੁਣਦੇ ਹਾਂ, ਇਹਨਾਂ ਤੋਂ ਹੀ ਭਾਵੁਕ ਹੋ ਗਏ। ਅਸੀਂ ਵੀ ਇਸੇ ਟੀਮ ਦੇ ਵਿੱਚ ਕਿਉਂ ਤਾਂ ਸਾਥ ਦਿੱਤਾ, ਇਸੇ ਵਾਸਤੇ। ਬੜੇ ਐਮਐਲਏ ਆਏ ਸਾਡੇ ਕੋਲ, ਬੜੇ ਜਾਣਿਆਂ ਨੇ ਸਾਨੂੰ ਕਦੀ ਝਾੜੂ ਵਾਲੇ ਪਾਸੇ ਖਿੱਚਦੇ ਸੀ, ਸਾਨੂੰ ਕਦੀ ਬੀਜੇਪੀ ਖਿੱਚਦੇ ਸੀ, ਅਕਾਲੀਆਂ ਵਾਲੇ। ਨਹੀਂ, ਜਿੱਥੇ ਖਲੋਤੇ ਆ ਸਾਡਾ ਹਿੰਦੁਸਤਾਨ ਸਾਰਾ ਇਹੀ ਬੈਠਾ ਵਾ। ਸਾਨੂੰ ਇਸ ਚੀਜ਼ ਦਾ ਸ਼ਾਨ ਤੇ ਸ਼ਾਨ ਇਹੀ ਸਾਡੇ ਰਾਹੁਲ ਗਾਂਧੀ ਨੇ, ਇਹ ਸਾਡੀ ਸ਼ਾਨ ਹੈ। ਔਰ ਪ੍ਰਮਾਤਮਾ ਕਰੇ ਕਿ ਆਪਾਂ ਇੰਨਾ ਕੁ ਜ਼ੋਰ ਲਗਾ ਦਾਂਗੇ ਕਿ ਜੇ ਕਹਿਣਗੇ ਨਾ ਅੱਜ ਤੋਂ ਬਾਅਦ ਨਹੀਂ ਸੌਣਾ ਤੇ ਨਹੀਂ ਸੌਵਾਂਗੇ। ਮਹਾਰਾਜ ਸੁੱਖ ਰੱਖੇ। ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮੈਡਮ ਕਿਰਨ ਸ਼ਰਮਾ, ਮੈਡਮ ਜੀ।
ਅਕਾਲ ਜੀ। ਅੱਜ ਬੜਾ ਖੁਸ਼ੀ ਦਾ ਦਿਨ ਆ। ਵਾਕਈ ਅਜੇ ਭਾਜੀ ਨੇ ਕਿਹਾ ਕਿ ਅਸੀਂ ਭਾਵੇਂ ਸਾਡੇ ਪ੍ਰਧਾਨ ਜੀ ਕਹਿਣਗੇ ਨਾ ਵੀ ਤੁਸੀਂ ਚੌਵੀ ਘੰਟੇ ਨਹੀਂ ਸੌਣਾ ਤੇ ਅਸੀਂ ਨਹੀਂ ਸੌਣਾ। ਕੱਲ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਸਵੇਰੇ ਕਿੰਨੇ ਵਜੇ? ਕਹਿੰਦੇ ਸਾਨੂੰ ਤੇ ਭਾਵੇਂ ਹੁਣੇ ਕਹਿ ਦੇਣ ਨਾ, ਅਸੀਂ ਰਾਤ ਨੂੰ ਹੀ ਤਿਆਰ ਆ, ਚੱਲੋ। ਤੇ ਬਾਕੀ ਸਾਡੇ ਫੁੱਲ ਸਾਹਿਬ, ਅਸੀਂ ਇਹ ਕਹੀਏ ਕਿ ਵੈਸੇ ਵਾਕਈ ਅਸੀਂ ਬੜੇ ਕੌਂਸਲਰ ਵੇਖੇ, ਐਮਐਲਏ ਵੇਖੇ, ਐਮਪੀ ਵੇਖੇ, ਪਰ ਭਾਜੀ ਦੀ ਇੱਕ ਤਾਰੀਫ ਆ। ਇੱਕ ਵਾਰੀ ਸਾਨੂੰ ਮੈਂ ਤੇ ਮੇਰੇ ਸੈਕਟਰੀ ਸਾਹਿਬ ਬੈਠੇ ਨੇ ਸਾਡੇ ਜੱਸ ਆਂਟੀ, ਸਾਨੂੰ ਲੋੜ ਪੈ ਗਈ ਇੱਕ ਮੁੰਡੇ ਨੂੰ ਨਾ ਗੁਰਬਖਸ਼ ਨਗਰ ਥਾਣੇ ਉਹਦੇ ਤੇ ਨਾ ਪਰਚਾ ਹੋਇਆ ਸੀ। ਰਾਤੀ ਸਾਨੂੰ ਬਾਰਾਂ ਵਜੇ ਫੋਨ ਆ ਗਿਆ ਕਿ ਅਗਲੇ ਦਿਨ ਐਮਪੀ ਦੀ ਇਲੈਕਸ਼ਨ ਸੀ ਤੇ ਅਸੀਂ ਗਏ ਅਸੀਂ ਗਏ ਤੇ ਉੱਥੇ ਮੈਂ ਭਾਜੀ ਨੂੰ ਦੋ ਵਜੇ ਫੋਨ ਕੀਤਾ, ਭਾਜੀ ਨੇ ਦੋ ਵਜੇ ਫੋਨ ਚੁੱਕਿਆ। ਇੱਕ ਗੱਲ ਆ ਸਾਡੀ।
ਮੈਂ ਤੁਹਾਨੂੰ ਸੁਣਾਉਣਾ, ਪਟਿਆਲੇ ਦੀ ਗੱਲ ਹੈ, ਸ਼ਾਇਦ ਭਾਜੀ ਭੁੱਲ ਗਏ ਹੋਣ, ਕਿਉਂਕਿ ਜਦੋਂ ਲੰਬਾ ਸਮਾਂ ਬੰਦਾ ਕੰਮ ਕਰਦਾ ਸ਼ਾਇਦ ਕਈ ਚੀਜ਼ਾਂ ਨੂੰ ਭੁੱਲ ਜਾਂਦਾ। ਉੱਥੇ ਨਾ ਭਾਜੀ ਤੋਂ ਸੀਨੀਅਰ ਇੱਕ ਪ੍ਰਧਾਨ ਸੀ, ਮੈਨੂੰ ਚੇਤਾ ਅੱਜ ਵੀ, ਸਰਦਾਰ ਜਿਹਾ ਸੀ, ਹਨਾ ਭਾਜੀ? ਤੇ ਭਾਜੀ ਅਜੇ ਉਦੋਂ ਸਟਾਰਟ ਹੋਏ ਸੀ, ਹਨਾ, ਤੇ ਕੋਈ ਦਿੱਲੀ ਤੋਂ ਵੀ ਪ੍ਰਧਾਨ ਆਏ ਸੀ ਉਸ ਟਾਈਮ, ਭਾਈ ਦੀ ਐਂਟਰੀ ਸੀ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਅੱਜ ਟੌਪ ਲੈਵਲ ਤੇ ਉਹ ਤੇ ਮੈਂ ਲੱਭਾ ਹੀ ਨਹੀਂ ਬਾਜੀ ਕਿੱਥੇ ਗਿਆ, ਵੇਖਿਆ ਵੀ ਨਹੀਂ ਕਦੀ। ਭਾਜੀ ਨੇ ਮੈਨੂੰ ਲੱਗਦਾ ਛੱਬੀ, ਛੱਬੀ ਸਟੇਟਾਂ ਹਨਾ, ਸਟੇਟ ਕੰਮ ਕੀਤਾ, ਮੇਰੇ ਖਿਆਲ ਨਾਲ ਦਿਨ ਰਾਤ ਬਾਹਰ ਹੀ ਰਹੇ, ਰਹੇ ਆ। ਇੱਕ ਗੱਲ ਮੈਂ ਸਾਫ਼ ਕਰਨਾ ਚਾਹੁੰਦਾ ਵਾਂ ਵੀ ਤੇ ਜਿੰਨੀ ਰਾਜ ਜਿੰਨੇ ਹੁੰਦੇ ਆ, ਮੈਂ ਰਾਜ ਜਿੰਨੇ ਹੁੰਦੇ ਨਾ, ਇੱਕ ਹਲਕੇ ਦੀ ਗੱਲ ਛੱਡੀਏ, ਇੱਕ ਵਾਰਡ 'ਚ ਕੰਮ ਕਰਨਾ ਬੰਦੇ ਦੀਆਂ ਚੀਕਾਂ ਨਿਕਲ ਜਾਂਦੀਆਂ।
ਇੱਕ ਵਾਰਡ 'ਚ ਜਿਹੜੇ ਬੰਦੇ ਹੁੰਦੇ ਨਾ, ਨੀਅਰ ਅਬਾਊਟ ਪੰਜ ਹਜ਼ਾਰ ਬੰਦਾ ਜਾਂ ਚਾਰ ਹਜ਼ਾਰ ਬੰਦਾ, ਉਹਨਾਂ ਦੇ ਕੰਮ ਕਰਨੇ ਹੁੰਦਾ ਤੇ ਬੰਦੇ ਦੀ ਬਾਂਹ ਹੋ ਜਾਂਦੀ ਹੈ। ਤੇ ਜਿਹੜਾ ਇੱਕ ਹਲਕਾ ਸਾਂਭਦਾ ਉਹਨੂੰ ਐਮਐਲਏ ਕਹਿ ਦਿੰਦੇ ਆ, ਜਿਹੜਾ ਉਹ ਤੋਂ ਉੱਪਰ ਹੁੰਦਾ ਉਹ ਐਮਪੀ ਹੋ ਜਾਂਦਾ। ਤੇ ਜਿਹੜਾ ਬੰਦਾ ਛੱਬੀ ਰਾਜਾਂ ਨੂੰ ਦੇਖ ਰਿਹਾ ਹੋਊਗਾ ਤੇ ਇਹਦਾ ਮਤਲਬ ਹੈ ਕੋਈ ਨਾ ਕੋਈ ਉਹਦੇ 'ਚ ਕੈਪੇਬਿਲਿਟੀ ਹੋਏਗੀ। ਫਿਰ ਹਰ ਚੀਜ਼ ਦਾ ਫਰਕ, ਭਾਸ਼ਾ ਦਾ ਫਰਕ, ਖਾਣੇ ਦਾ ਫਰਕ। ਤੁਸੀਂ ਪੰਜਾਬ ਤੋਂ ਬਾਹਰ ਚੱਲ ਜਾਓ, ਮੈਂ ਵੀ ਜਾਂਦਾ, ਉੱਥੇ ਉਹਨਾਂ ਦੀ ਜਿਹੜੀ ਸੰਸਕ੍ਰਿਤੀ ਉਹਦਾ ਫਰਕ, ਉਹਨਾਂ ਦੀ ਬੋਲੀ ਦਾ ਫਰਕ। ਉਹ ਰੋਟੀ ਦਿੰਦੇ ਆ, ਉਹ ਚੀਜ਼ ਹੀ ਨਹੀਂ ਸਾਨੂੰ ਸਮਝ ਆਉਂਦੀ ਕਿ ਕੀ ਆ। ਉਸ ਚੀਜ਼ ਨੂੰ ਸੈੱਟ ਕਰਨਾ ਆਪਣੀ ਬਾਡੀ ਦੇ ਹਿਸਾਬ ਨਾਲ ਬਹੁਤ ਔਖਾ ਹੁੰਦਾ, ਬਹੁਤ ਔਖਾ ਹੁੰਦਾ।
ਬੜਾ ਔਖਾ ਫੇਸ ਕਰਨਾ ਸਾਡਾ।
ਫਿਰ ਹੋਟਲਾਂ 'ਚ ਰਹਿਣਾ ਜਾਂ ਉੱਥੇ ਐਡਜਸਟ ਕਰਨਾ, ਇਹ ਕੋਈ ਇਹ ਨਹੀਂ ਵੀ ਇੱਕ ਵਾਰ 'ਚ ਕੰਮ ਕੀਤਾ ਤਾਂ ਆਪਣੇ ਚੱਕਰ ਮਾਰੇ ਤੇ ਆਪਣੇ ਘਰ ਆ ਗਏ। ਜਦੋਂ ਆਪਾਂ ਕਿਸੇ ਰਾਜ 'ਚ ਕੰਮ ਕਰਦੇ ਆ, ਜਾਂ ਰਾਜਸਥਾਨ ਲਾ ਲਓ, ਜਾਂ ਤੁਸੀਂ ਜੰਮੂ ਕਸ਼ਮੀਰ ਲਾ ਲਓ, ਇਸ ਤੋਂ ਦੂਰ ਯੂਪੀ ਲਾ ਲਓ, ਫਿਰ ਉੱਥੋਂ ਦਾ ਜਿਹੜਾ ਆ ਸਿਸਟਮ ਨੂੰ ਸਰਕਾਰਾਂ ਨਾਲ ਵੇਖ ਕੇ ਸੈੱਟ ਕਰਨਾ ਬੜਾ ਔਖਾ ਹੁੰਦਾ। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ, ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ। ਫਿਰ ਸਭ ਤੋਂ ਵੱਡੀ ਗੱਲ ਮਨੀ ਪਾਵਰ, ਪੈਸਾ। ਜੇ ਛੱਬੀ ਸਟੇਟਾਂ ਇਹਨਾਂ ਨੇ, ਛੱਬੀ ਰਾਜ ਇਹਨਾਂ ਨੇ ਪੂਰੇ ਕੀਤੇ ਆ, ਤੇ ਮੈਂ ਇਹ ਮੇਰੇ ਪਰਸਨਲ ਫੀਲਿੰਗ ਆ ਵੀ ਮੈਂ ਪੰਜ ਰਾਜ ਚਲਾ ਰਿਹਾ ਸਿਰਫ ਅੱਜ, ਭਗਵਾ ਸੈਨਾ ਵੱਲੋਂ ਪੰਜ ਰਾਜ ਚਲਾ ਰਿਹਾ, ਤੇ ਹਜੇ ਮੈਂ ਵਿਜ਼ਿਟ ਕਰਨੀ ਹੈ ਉੱਥੇ ਜਿੱਥੇ ਮੇਰਾ, ਜੇ ਰਾਜਸਥਾਨ ਦੀ ਗੱਲ ਕਰਾਂ, ਮੇਰੇ ਕੋਲ ਅਠਾਰਾਂ ਹਜ਼ਾਰ ਕਾਰਜਕਰਤਾ ਸਿਰਫ ਰਾਜਸਥਾਨ ਚ ਹੈ ਵੇਲੇ, ਜਿਹੜਾ ਮੈਂ ਤਿੰਨ ਤਰੀਕ ਨੂੰ ਜਾ ਰਿਹਾ। ਪਰ ਜੇ ਮੈਂ ਭਾਈ ਦੀ ਗੱਲ ਕਰਾਂ, ਛੱਬੀ ਰਾਜਾਂ 'ਚ ਕੰਮ ਕਰਨਾ ਤੇ ਇਹਨਾਂ ਤੋਂ ਮੇਰੇ ਖਿਆਲ ਨਾਲ ਮੈਂ ਸੁਣਿਆ ਹੋਣਾ ਦਸ ਲੱਖ ਵਰਕਰ, ਤੇ ਕਾਂਗਰਸ ਪਾਰਟੀ ਨੂੰ ਤੇ ਇਹੋ ਜਿਹੇ ਬੰਦਿਆਂ ਨੂੰ ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਮਾਨ ਸਨਮਾਨ ਦੇਣਾ ਚਾਹੀਦਾ ਤੇ ਖੜੇ ਇਸ ਹਿਸਾਬ ਨਾਲ ਕਰਨਾ ਚਾਹੀਦਾ ਵੀ ਯਾਰ ਤੂੰ ਤੂੰ ਤੇ ਭਾਈ ਇਸ ਰਾਜ ਦੀ ਗੱਲ ਛੱਡ, ਤੂੰ ਤੇ ਜਿਹੜਾ ਮਰਜ਼ੀ ਖਿਲਾ ਲਈਏ ਤੂੰ ਜਿੱਤ ਸਕਦਾ। ਤੇ ਇਹੋ ਜਿਹੇ ਬੰਦੇ ਵਰਤਣੇ ਚਾਹੀਦੇ ਆ। ਜੇ ਪਾਰਟੀਆਂ ਦੇ ਉੱਪਰ ਉੱਠਣਾ ਹੈ, ਇਹੋ ਜਿਹੇ ਬੰਦੇ ਵਰਤਣੇ ਚਾਹੀਦੇ ਆ। ਤੇ ਇਮਾਨਦਾਰੀ ਦੀ ਗੱਲ ਹੁਣ ਵੇਖੋ, ਤੁਸੀਂ ਕਹਿਣਾ ਭਰਾ ਨੇ ਤਾਂ ਗੱਲ ਕਰਦਾ, ਮੈਂ ਵੀ ਛੇਹਰਟੇ ਦਾ ਰਹਿਣ ਵਾਲਾ, ਮੇਰਾ ਹੋਮ ਟਾਊਨ ਛੇਹਰਟਾ, ਮੈਂ ਉਸ ਇਲਾਕੇ 'ਚ ਵਿਚਰਦਾ, ਮੈਂ ਪੂਰਾ ਪੰਜਾਬ ਦਾ ਇੱਕ ਹਿੰਦੂ ਸਮਾਜ ਦਾ ਚਿਹਰਾ। ਮੈਂ ਹਰ ਗੱਲ ਹਰ ਬੰਦੇ ਦੀ ਸੁਣੀ, ਮੈਂ ਭਾਈ ਦੀ ਤਾਂ ਅੱਜ ਤੱਕ ਗੱਲ ਹੀ ਨਹੀਂ ਸੁਣੀ। ਮੈਂ ਨਹੀਂ ਵੇਖਿਆ ਕਦੀ ਇਹਨਾਂ ਨੇ ਥਾਣੇ 'ਚ ਜਾ ਕੇ ਕੋਈ ਇਦਾਂ ਦੀ ਗੱਲ ਕੀਤੀ ਜਿਹਦੇ 'ਚ ਕੋਈ ਸੈਟਿੰਗ ਹੋਵੇ। ਜੇ ਕਿਤੇ ਥਾਣੇ ਕਿਸੇ ਨਾਲ ਗਏ ਵੀ ਆ ਤੇ ਇਹਨਾਂ ਨੇ ਬੜੀ ਨਾਰਮਲ ਜਿਹੀ ਸਿੱਧੀ ਜਿਹੀ ਗੱਲ ਕੀਤੀ ਆ। ਜੇ ਕਿਸੇ ਨਾਲ ਗਏ, ਜੇ ਉਹਦੀ ਗਲਤੀ ਆ ਤਾਂ ਉਸ ਗਲਤੀ ਨੂੰ ਉਹਨੂੰ ਅਹਿਸਾਸ ਕਰਾਇਆ ਵੀ ਤੇਰੀ ਗਲਤੀ ਆ ਭਾਈ, ਇਹਨੂੰ ਕਲੀਅਰ ਕਰ, ਭਾਵੇਂ ਮੈਂ ਤੇਰੇ ਨਾਲ ਆਇਆ। ਗੱਲ ਹੱਕ ਸੱਚ ਦੀ ਕੀਤੀ ਹੈ ਇਹਨਾਂ ਨੇ, ਹੱਕ ਸੱਚ ਦੀ। ਤੇ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ, ਹੋ ਸਕਦਾ ਹੈ ਉਹਨਾਂ ਨੂੰ ਸਮਾਂ ਲੱਗਦਾ ਹੋਵੇ ਕਿਤੇ ਪਹੁੰਚਣ ਆ, ਪਰ ਯਾਦ ਰੱਖਿਓ ਗੱਲ, ਇਹੋ ਜਿਹੇ ਲੋਕ ਜਦੋਂ ਕਿਤੇ ਪਹੁੰਚਦੇ ਆ ਨਾ, ਤੇ ਆਪਣੇ ਵਰਕਰਾਂ ਲਈ, ਆਪਣੇ ਜਿੰਨੇ ਬੰਦੇ ਆ, ਉਹਨਾਂ ਦਾ ਪੂਰਾ ਸਟੈਂਡ ਲੈਂਦੇ ਜੇ। ਇਹ ਯਾਦ ਰੱਖਿਓ ਗੱਲ, ਪਹੁੰਚਾਉਣ ਦੀ ਤਾਕਤ ਤੁਸੀਂ ਰੱਖੋ। ਜਦੋਂ ਇੱਕ ਵਾਰੀ ਤੁਸੀਂ ਪਹੁੰਚਾਤਾ, ਉਸ ਤੋਂ ਬਾਅਦ ਵੇਖਿਓ ਵੀ ਇਹਨਾਂ ਦੀ ਕਲਮ 'ਚ ਕਿੰਨੀ ਤਾਕਤ ਹੈ, ਤੁਹਾਡੇ ਬੱਚਿਆਂ ਤੋਂ ਲੈ ਕੇ ਤੁਹਾਡੇ ਪਰਿਵਾਰ ਤੱਕ ਕਿੱਥੋਂ ਤੱਕ ਸੈਟਿੰਗ ਕਰਦੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
Singla, human right secretary Mohali. ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਵਰਿੰਦਰ ਫੂਲ ਜੀ ਦਾ, ਉਹਨਾਂ ਦੀ ਸਮੁੱਚੀ ਟੀਮ, ਲੀਡਰਸ਼ਿਪ ਜਿੰਨੇ ਨਾਲ ਆਏ ਨੇ, ਸਭ ਨੂੰ ਜੀ ਆਇਆਂ ਨੂੰ ਜੀ। ਨਾਲ ਹੀ ਨਾਲ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਸਰਦਾਰ ਸੁਰਜੀਤ ਸਿੰਘ ਥਿੰਦ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਇਹ ਜ਼ਿੰਮੇਵਾਰੀ ਮੈਨੂੰ ਨਿਭਾਉਣ ਦਾ ਮੌਕਾ ਦਿੱਤਾ, ਮੇਰੇ ਤੇ ਵਿਸ਼ਵਾਸ ਕੀਤਾ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਸਾਡੇ ਪ੍ਰਧਾਨ ਸਾਹਿਬ ਨੂੰ, ਵੀ ਜਿਹੜਾ ਤੁਹਾਡੇ ਵਿਸ਼ਵਾਸ ਬਣਾ ਕੇ ਤੁਸੀਂ ਮੈਨੂੰ ਇਸ ਪੋਸਟ ਦਾ ਅਹ, ਅਹੁਦਾ ਦਿੱਤਾ, ਮੈਂ ਉੱਥੇ ਬਖੂਬੀ ਅਹ, ਖਰਾ ਉਤਰਾਂਗਾ ਉਸ 'ਤੇ, ਤੇ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਦਾ ਵੀ। ਬਾਕੀ ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ, ਉਹੀ ਗੱਲ ਵੀ ਲੋਕਾਂ 'ਚ ਥੋੜ੍ਹੀ ਜਿਹੀ ਪ੍ਰਚਾਰ ਦੀ ਕਮੀ ਹੈ, ਜਾਗਰੂਕਤਾ ਦੀ ਕਮੀ ਹੈ। ਅਸੀਂ ਅਕਸਰ ਕਈ ਪਿੰਡਾਂ 'ਚ ਵੀ ਜਾਂਦੇ ਹਾਂ, ਜਦੋਂ ਗੱਲਬਾਤ ਕਰੀਦੀ ਆ ਲੋਕਾਂ ਨਾਲ, ਲੋਕਾਂ ਨੂੰ ਨਹੀਂ ਇਹ ਚੀਜ਼ ਦਾ ਪਤਾ, ਹਿਊਮਨ ਰਾਈਟ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ ਹਲੇ, ਕਿਉਂਕਿ ਕਿਸੇ ਨੇ ਅੱਜ ਤੱਕ ਦੱਸਿਆ ਹੀ ਨਹੀਂ ਹੈਗਾ। ਉਲਝੇ ਰਹੇ ਪਹਿਲਾਂ, ਤੁਹਾਨੂੰ ਪਤਾ ਹੀ ਹੈ, ਪਾਰਟੀ ਬਾਜ਼ੀਆਂ 'ਚ ਉਲਝੇ ਰਹੇ ਲੋਕ। ਹਿਊਮਨ ਰਾਈਟ ਅਸਲ ਨਾ ਤਾਂ ਮੈਂ ਅਹ, ਪ੍ਰਧਾਨ ਜੀ, ਉਦੋਂ ਛੱਬੀ ਜਨਵਰੀ 'ਚ ਵੀ ਆਪਾਂ ਇਹ ਗੱਲ ਕੀਤੀ ਸੀ, ਤੇ ਮੈਂ ਮੇਰੇ ਨਾਲ ਦੋ ਅਹ, ਸਾਡੇ ਕਈ ਰਿਸ਼ਤੇਦਾਰ ਵੀ ਨੇ, ਉਹ ਵੀ ਹੁਣ ਕੋਈ ਬੀਜੇਪੀ ਤੋਂ ਹੈ, ਕੋਈ ਅਕਾਲੀਆਂ ਤੋਂ, ਕੋਈ ਕਾਂਗਰਸ ਤੋਂ ਹੈ, ਤੋਂ ਅਲੱਗ-ਅਲੱਗ ਪਾਰਟੀਆਂ ਨਾਲ ਸੰਬੰਧਿਤ ਨੇ। ਜਦੋਂ ਮੈਂ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ ਪ੍ਰਧਾਨ ਸਾਹਿਬ ਨੇ, ਤੇ ਮੈਂ ਉਹਨਾਂ ਨਾਲ ਟਾਈ ਅਪ ਕੀਤਾ। ਮੈਂ ਕਿਹਾ ਯਾਰ ਤੁਸੀਂ ਆਓ, ਹਿਊਮਨ ਰਾਈਟ ਨਾਲ ਜੁੜੋ। ਲੋਕਾਂ ਦਾ ਕਹਿਣਾ ਕੀ ਹੁੰਦਾ ਕਿ ਇਹ ਕਾਂਗਰਸ ਆ, ਅਸੀਂ ਨਹੀਂ ਜੁੜਨਾ ਡਾਇਰੈਕਟਲੀ। ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਹਿਊਮਨ ਰਾਈਟ ਇੱਕ ਤੁਸੀਂ ਹਰ ਬੰਦੇ ਦਾ ਅਧਿਕਾਰ ਹੈ, ਮਾਨਵ ਅਧਿਕਾਰ ਹੈ ਜਿਹੜਾ, ਹਿਊਮਨ ਰਾਈਟ ਬਾਰੇ ਤੁਸੀਂ ਅੱਛੀ ਤਰ੍ਹਾਂ ਜਾਣਕਾਰੀ ਲਓ। ਜੇ ਹੁਣ ਕੱਲ੍ਹ ਨੂੰ ਮੰਨ ਲਓ ਕੋਈ ਕਾਂਗਰਸ ਦਾ ਬੰਦਾ ਹੈ ਜਾਂ ਅਕਾਲੀਆਂ ਦਾ ਬੰਦਾ ਹੈ, ਕੋਈ ਬੀਜੇਪੀ ਦਾ ਬੰਦਾ, ਉਹਦੇ ਵੀ ਮਾਨਵ ਅਧਿਕਾਰ ਨੇ। ਜੇ ਉਹਦੇ ਨਾਲ ਧੱਕਾ ਹੁੰਦਾ ਕਿ ਅਸੀਂ ਇਹ ਸੋਚ ਕੇ ਬੈਠ ਜਾਂਗੇ ਵੀ ਨਹੀਂ ਯਾਰ ਇਹ ਅਕਾਲੀਆਂ ਦਾ ਬੰਦਾ ਵੀ ਇਹ। ਸੋ ਹਿਊਮਨ ਰਾਈਟ ਹਰ ਬੰਦੇ ਲਈ ਹੈ, ਹਰੇਕ ਬੰਦੇ ਨੂੰ ਇਹਦੇ ਨਾਲ ਜੁੜਨਾ ਚਾਹੀਦਾ। ਪ੍ਰਧਾਨ ਸਾਹਿਬ ਦੇ ਕੱਦ ਨੂੰ ਵੱਡਾ ਕਰਨਾ ਚਾਹੀਦਾ। ਪ੍ਰਧਾਨ ਸਾਹਿਬ ਇਕੱਲੇ ਗੋਤ ਦੇ ਫੂਲ ਨਹੀਂ ਹੈਗੇ, ਦਿਲ ਵੀ ਇਹਨਾਂ ਦਾ ਫੁੱਲਾਂ ਵਰਗਾ ਹੈ, ਬਹੁਤ ਕੋਮਲ ਦਿਲ ਦੇ ਨੇ, ਬਹੁਤ ਅੱਛੇ ਇਨਸਾਨ ਨੇ, ਤੇ ਸਾਨੂੰ ਖੁਸ਼ੀ ਹੈ ਵੀ ਸਾਡੀ ਅਗਵਾਈ ਇਹ ਕਰ ਰਹੇ ਨੇ।
ਇਹ ਸਭ ਦੇ ਵਿੱਚ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਰਿੰਦਰ ਜੀ ਸਾਡੇ ਬਹੁਤ ਹੀ ਅੱਛੇ ਰਿਸਪੈਕਟਫੁਲ ਲੀਡਰ ਨੇ, ਬਹੁਤ ਹੀ ਹੰਬਲ। ਸਾਡੀ ਪਹਿਲੀ ਵਾਰ ਜਦੋਂ ਗੱਲ ਹੋਈ ਸੀ, ਬਹੁਤ ਅੱਛਾ ਲੱਗਾ ਗੱਲ ਕਰਕੇ। ਅਸੀਂ ਇਹਨਾਂ ਨੂੰ ਅੱਜ ਇੱਥੇ ਬਿਠਾਇਆ, ਅਗਲੀ ਵਾਰ ਅਸੀਂ ਇਹਨਾਂ ਨੂੰ ਦਿੱਲੀ ਬਿਠਾਵਾਂਗੇ।
Indian National Congress,
ਪ੍ਰੈਜ਼ੀਡੈਂਟ ਮੋਹਾਲੀ ਤੋਂ। ਅੱਜ ਪਹਿਲੀ ਵਾਰ ਮਤਲਬ ਪੂਰੀ A I C C human team rights ਦੀ ਟੀਮ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਜਿਵੇਂ ਕਹਿੰਦੇ ਆ ਵੀ ਦੇਖਿਆ ਹੀ ਜੋਸ਼ ਪਤਾ ਲੱਗਦਾ ਹੈ ਕਿ ਵੀ ਫੋਨ ਤੇ ਗੱਲ ਕੀਤੀ ਹੋਵੇ ਤੇ ਫੇਸਬੁੱਕ ਤੇ ਦੇਖਿਆ ਹੋਵੇ, ਤੇ ਅੱਜ ਸਰ ਦੇ ਵਿਚਾਰ ਸੁਣੇ ਆ ਤੇ ਪਤਾ ਲੱਗਦਾ ਵੀ ਜੜ੍ਹਾਂ ਤੋਂ ਉੱਠੇ ਹੋਏ ਹੈਗੇ ਆ ਤੇ ਸਾਡੀਆਂ ਜਿਹੜੀ ਜੜ੍ਹਾਂ ਵੀ ਬਹੁਤ ਜ਼ਿਆਦਾ ਡੂੰਘੀਆਂ ਨੇ ਤੇ ਸਾਨੂੰ ਜਿਸ ਤਰੀਕੇ ਨਾਲ ਅਸੀਂ ਅੱਗੇ ਵਧ ਰਹੇ ਹਾਂ, ਆਪਣਾ ਆਪਣਾ ਰੋਲ ਨਿਭਾ ਕਰਦੇ ਰਵਾਂਗੇ ਸੌ ਪ੍ਰਤੀਸ਼ਤ ਨਿਭਾ ਕੇ ਰੋਲ, ਤੇ ਡੈਫੀਨੇਟਲੀ ਇਸ ਚੀਜ਼ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਤੇ ਜਿੱਤ ਤਾਂ ਸਾਡੀ ਪੱਕੀ ਹੈਗੀ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। Because ਜਿੱਦਾਂ ਦਾ ਹੌਸਲਾ ਮੈਂ ਦੇਖ ਰਿਹਾ, because ਮੈਂ ਪਹਿਲੀ ਵਾਰ ਮਿਲਿਆ ਹੈਗਾ ਪੂਰੀ ਟੀਮ ਨੂੰ, ਅਦਰਵਾਈਜ਼ ਫੇਸਬੁੱਕ ਤੇ ਦੇਖਦੇ ਤੇ ਤੁਹਾਡੇ ਵਿਚਾਰ ਦੇਖ ਕੇ ਹੋਰ ਵੀ ਜੋਸ਼ ਪੈਦਾ ਹੁੰਦਾ ਹੈਗਾ। ਤੇ ਮੈਂ ਇਹ ਦਰਖਾਸਤ ਕਰਨੀ ਚਾਹਾਂਗਾ ਵੀ ਇੱਦਾਂ ਦੀ ਨਾ ਮੀਟਿੰਗ ਜੇ ਅਸੀਂ ਹੋਰ ਕਰਦੇ ਰਹੀਏ, ਸਾਨੂੰ ਤੁਸੀਂ ਅੰਮ੍ਰਿਤਸਰ ਆਉਣ ਦਾ ਇੱਕ ਵਾਰ ਮੌਕਾ ਦਿਓ ਤੇ ਤਾਂ ਕਿ ਸਾਡਾ ਜੋਸ਼ ਦੁਬਾਰਾ ਹੋਰ ਜ਼ਿਆਦਾ ਉਤਸ਼ਾਹ ਮਾਰੇ। ਠੀਕ ਹੈ ਨਾ ਜੀ? ਤੇ ਇੱਕ ਵਾਰ thank you.